ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਮੁਕਤਸਰ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਹਰੀਕੇ ਕਲਾਂ। ਹਰੀਕੇ ਕਲਾਂ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਦੋਂ ਤੁਸੀਂ ਕੋਟਕਪੂਰੇ ਤੋਂ ਮੁਕਤਸਰ ਸਾਹਿਬ ਵਾਲੇ ਪਾਸੇ ਨੂੰ ਦੂਰੀ ਤੈਅ ਕਰੋਗੇ ਤਾਂ ਮਿੱਤਰੋ 10-12 ਕਿਲੋਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਪਿੰਡ ਆਉਂਦਾ ਵਾ ਖਾਰਾ, ਤੇ ਖਾਰੇ ਪਿੰਡ ਤੋਂ ਸਿੱਧੀ ਸੜਕ ਆਉਂਦੀ ਆ ਚਿੱਟੀ ਪੱਟੀ ਵਾਲੀ ਹਰੀਕੇ ਕਲਾਂ ਪਿੰਡ ਦੇ ਵਿੱਚ। ਤੇ ਉਸ ਪਿੰਡ ਦੇ ਵਿੱਚ ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ। ਦੋ ਜਾਨਵਰ ਬਾਈ ਹੁਣਾਂ ਦੇ ਵਿਕਾਊ ਆ। ਇੱਕ ਤਾਂ ਮਿੱਤਰੋ ਜਰਸੀ ਦੇ ਸ਼ੌਕੀਨ ਭਰਾਵਾਂ ਦੇ ਲਈ ਵੱਛੀ, ਮਾੜੀ ਜੀ ਤੁਹਾਨੂੰ ਗੌਰ ਫੌਰ ਕਰਨੀ ਪੈਣੀ ਆ, ਵੱਛੀ ਬੜੀ ਟਿਕਾਣੇ ਦੀ ਆ। ਤੇ ਇੱਕ ਤੁਹਾਨੂੰ ਚੰਗੇ ਦੁੱਧ ਦੀ ਮਾਲਕਣ ਵੈੜ ਦਿਖਾਉਣੀ ਆ ਮਿੱਤਰੋ। ਵੈੜ ਕੁਝ ਕੁ ਦਿਨਾਂ ਦੀ ਕੱਚੀ ਆ, ਕੀ ਦੁੱਧ ਦਾ ਰਿਕਾਰਡ ਆ, ਕੀ ਬਾਈ ਰੇਟ ਕਰਦਾ, ਉਹ ਮੁੱਢਲੀ ਜਾਣਕਾਰੀ ਸਾਰੀ ਮਾਲਕ ਤੋਂ ਲੈਂਦੇ ਆ। ਆਓ ਮਿਲਦੇ ਆ ਬਾਈ ਨੂੰ, ਜਾਣਕਾਰੀ ਵਿੱਚ ਵਾਧਾ ਕਰਦੇ ਆ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਵੀਰੇ?
ਵਧੀਆ ਜੀ, ਤੁਸੀਂ?
ਸਿਹਤਾਂ ਦੇ ਪਰਿਵਾਰ?
ਠੀਕ ਹੈ ਜੀ, ਵਧੀਆ।
ਅੱਛਾ, ਨਾਮ ਦੱਸ ਦਈਏ ਕਿਹੜਾ ਜੀ ਇੱਕ ਵਾਰੀ?
ਰਾਜਪਾਲ ਸਿੰਘ।
ਰਾਜਪਾਲ ਸਿੰਘ। ਰਾਜਪਾਲ ਬਾਈ, ਘਰ ਬਾਰ ਤਾਂ ਠੀਕ ਆ ਹਨਾ?
ਹਾਂਜੀ।
ਘਰ ਆਪਣਾ ਆ ਗਿਆ ਉਸੇ ਪਈ ਦੇ ਉੱਤੇ, ਨਛੱਤਰ ਸਿੰਘ ਵਾਲੀ ਦੇ ਉੱਤੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ ਰਾਜਪਾਲ, ਜਿਹੜੀ ਆਪਾਂ ਵੈੜਾਂ ਦੋ ਵੇਚਣੀਆਂ ਹਨਾ, ਪਹਿਲੇ ਨੰਬਰ ਤੇ ਜਿਹੜੀ ਗਾਂ ਵਾ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ। ਹਾਂ, ਇਹ ਬਾਈ ਤੀਜੇ ਸੂਏ ਸੂਣੀ ਆ।
ਤੀਜੇ ਸੂਏ ਇਹਨੇ ਸੂਣਾ ਵਾ। ਕਿੰਨੇ ਦਿਨ ਪਏ ਰਾਜਪਾਲ ਬਾਈ ਹਜੇ ਇਹਦੇ?
ਹਾਂ, ਇਹਦੇ 'ਚ 10 ਦਿਨ ਪਏ ਆ।
10 ਦਿਨ ਪਏ। ਫਿਰ ਤਾਂ ਬਹੁਤ ਚੰਗੀ ਨਿਖਰਦੀ ਹੋਣੀ ਥੱਲੋਂ ਯਾਰ,
ਹਾਂ ਹਾਂ, ਪੂਰੀ ਵਧੀਆ ਬਣਾਉਂਦੀ ਆ ਹਵਾਨਾ।
ਐ ਰਿਕਾਰਡ ਤੋੜ ਦਿੰਦੀ ਆ।
ਹਾਂ ਹਾਂ
ਵੀ ਜੇ ਕੋਈ ਕਵੇ ਵੀ ਅੱਜ ਕੱਚੀ ਆ, ਜਦੋਂ ਖਲਾਰਾ ਖਲਾਰ ਗਈ ਫਿਰ ਦੱਸੂਗੀ ਤੁਰੂ ਵੀ ਤੁਰਦੀ ਭਲਵਾਨਾਂ ਵਾਂਗੂ।
ਹਾਂ, ਦੱਸੂਗੀ। ਹਾਂ ਹਾਂ ਹਾਂ।
ਸੂਆ ਇਹਨੇ ਕਿੰਨਵਾਂ ਸੂਣਾ ਬਾਈ?
ਤੀਜਾ ਸੂਆ ਸੂਣਾ।
ਤੀਜਾ ਸੂਆ। ਅੱਛਾ, ਦੁੱਧ ਕਿੰਨਾ ਚੋਣ ਦਾ ਰਿਹਾ ਭਰਾ ਤੂੰ?
ਦੁੱਧ ਬਈ ਪਿਛਲੇ ਸੂਏ 24 ਲੀਟਰ ਜੋ ਹੈ।
24 ਲੀਟਰ ਦੁੱਧ ਕੰਡੇ ਦੇ ਉੱਤੇ ਪਿਛਲੇ ਸੂਏ ਆਪਾਂ ਧਰਿਆ ਹੋਇਆ। ਤੇ ਜੇ ਆਪਾਂ ਕਿਲੋਆਂ 'ਚ ਗੱਲ ਕਰਦੇ ਤਾਂ 22-23 ਕਿਲੋ ਦੁੱਧ ਖੁੱਲਾ ਸੀਗਾ ਹੈ ਵੀ ਜਿਹੜਾ ਡੈਰੀ ਤੇ ਪਾਉਂਦੀ ਸੀਗੀ।
ਹਾਂ ਹਾਂ, ਹੈਗਾ। ਹਾਂ ਹਾਂ।
ਠੀਕ ਹੈ ਬਾਈ। ਅੱਛਾ, ਇਹਦੇ ਟੀਕਾ ਭਰਾਇਆ ਹੋਇਆ ਜਾਂ ਕਿਵੇਂ, ਚੰਗਾ ਹੀ ਭਰਾਇਆ ਮਾੜਾ ਨਾਰਮਲ ਹੀ ਆ?
ਨਹੀਂ, ਟੀਕਾ ਭਰਾਇਆ ਬਈ।
ਨਾਰਮਲ ਹੀ ਭਰਾਇਆ ਹੋਇਆ, ਵਧੀਆ ਭਰਾਇਆ।
ਨਹੀਂ, ਵਧੀਆ ਭਰਾਇਆ।
ਠੀਕ ਹੈ ਬਾਈ।
ਹਾਂ,
ਅੱਛਾ, ਦਿਨ ਹਜੇ 10 ਬਾਕੀ ਆ ਹੈ। ਸੂਆ ਇਹਨੇ ਕਿੰਨਵਾਂ ਸੂਣਾ ਬਾਈ ਐਤਕੀ?
ਸੂਆ ਨੇ ਤੀਜਾ ਸੂਣਾ।
ਤੀਜਾ ਸੂਣਾ। ਕੀ ਰੇਟ ਰਹੂਗਾ ਵੀਰੇ ਇਹਦਾ ਬਾਈ?
ਰੇਟ ਇਹਦਾ 80,000 ਰੁਪਏ।
ਮਾਣ ਤਾਣ ਹੋ ਜੂ ਵਿੱਚ ਮੌਕੇ ਥੋੜਾ ਬਹੁਤਾ?
ਮਾਨ ਤਾਨ ਮੌਕੇ ਤੇ ਹੋ ਜੂ।
ਠੀਕ ਹੈ, ਕੱਢੀ ਬਾਹਰ ਨੂੰ ਤੋਰੀਂ ਭਰਾ ਇਹਨੂੰ ਮਾੜਾ ਜਿਹਾ। ਲੈ ਵੀ ਮਿੱਤਰੋ, ਤੀਜਾ ਸੂਆ ਇਹਨੇ ਸੂਣਾ ਵਾ ਕਰਮਾਂ ਵਾਲੀ ਨੇ, ਹਜੇ 10 ਦਿਨ ਬਾਕੀ ਆ। ਤੇ 10 ਦਿਨਾਂ ਦੇ ਵਿੱਚ ਤੁਸੀਂ ਆਪ ਹਿਸਾਬ ਲਾ ਲਓ ਮਿੱਤਰੋ, 2400 ਘੰਟਾ ਬਾਕੀ ਆ। ਤੇ 2400 ਘੰਟੇ ਦੇ ਵਿੱਚ ਇਹਨੇ ਕਰਮਾਂ ਵਾਲੀ ਨੇ ਨਾ ਜਮਾਂ ਤੀਰ ਟਿਕਾਣੇ ਲਾ ਦੇਣਾ ਵਾ। ਤੁਸੀਂ ਆਪ ਸਿਆਣੇ ਆ, ਕਿਉਂਕਿ ਬਣਦੀ ਤਣਦੀ ਵਹਿੜ ਆ, ਮੂੰਹ ਮੱਥੇ ਲੱਗਦੀ ਆ, ਓਕੇ ਦੀ ਰਿਪੋਰਟ ਥਣ ਲੇਵੇ ਵਾਲੀ। ਲਿਆ ਵੀਰੇ ਮੋੜ ਲਿਆ ਬਾਈ। ਜਦੋਂ ਇਹ ਜਚੀ, ਜਦੋਂ ਇਹ ਬਣੀ ਨਾ, ਇਹਨੇ ਭਲਵਾਨਾਂ ਵਾਂਗੂ ਤੁਰਨਾ ਮਿੱਤਰੋ। ਬਾਈਆਂ ਦਾ ਬਹੁਤ ਪਹਿਲਾਂ ਵੀ ਅਸੀਂ ਆਫ ਕੈਮਰੇ ਤੇ ਗੱਲਾਂ ਪਤਾ। ਰੋਕ ਲਈ ਵੀਰੇ ਇੱਕ ਮਿੰਟ, ਐਂ ਲਈ ਮਾੜਾ ਲੇਵਾ ਭਾਂਡਾ ਜਿਹੜਾ ਮੈਂ ਤੁਹਾਨੂੰ ਨਜ਼ਦੀਕ ਤੋਂ ਵਿਖਾਉਣਾ ਵੀ ਹਜੇ ਤਾਂ ਇਹਨੇ ਸਿਰ ਚੋਂ ਪੂਣੀ ਵੀ ਨਹੀਂ ਕੱਤੀ। ਸਹੀ ਪੁੱਛੋ ਤਾਂ ਪੂਣੀ ਵੀ ਕੱਤਣ ਵਾਲਾ ਹਿਸਾਬ ਦਾ। ਬਾਕੀ ਥਣ ਵੇਖੋ ਤੁਸੀਂ, ਜਿਹੜੇ ਤੁਹਾਨੂੰ ਨੇੜੇ ਦਿੰਦੇ ਆ ਨਾ, ਜਦੋਂ ਐ ਭਰ ਜਾਂਦੀ ਆ ਬਾਈਆਂ ਦਾ ਪੀੜ੍ਹੀ ਦੇ ਪਾਵਿਆਂ ਵਾਂਗੂ ਥਣ ਕੱਲਾ ਕੱਲਾ ਹੋ ਜਾਂਦਾ। ਬਾਈ ਪਿੱਛੋਂ ਐ ਨੂੰ ਕਰੀ ਵੀਰੇ, ਇੱਕ ਵਾਰੀ ਹੋਰ ਲੈ ਜਾ ਇਹਨੂੰ ਭਾਵੇਂ। ਮੂੰਹ ਮੱਥਾ ਵੀ ਵੇਖ ਲਓ, ਕ੍ਰੋਸ ਪਣ ਦੇ ਵਿੱਚ ਪੈਂਦੀ, ਗਰਮੀ ਵੀ ਨਹੀਂ ਮਨਾਉਂਦੀ ਹੋਣੀ ਹਨਾ ਬਾਈ?
ਨਾ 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 ਨਾ, ਜਮਾਂ ਹੀ।
ਇਹ ਵੀ ਠੀਕ ਆ ਬਾਈ ਗੱਲ, ਗਰਮੀ ਵਾਲੀ ਮਾੜੀ ਆ ਇਸ ਟਾਈਮ ਹਨਾ। ਲੇਵਾ ਵੇਖੋ ਬਾਈ, ਢਿੱਲਾ ਢੁੱਲਾ ਪਈਆਂ, ਹਜੇ ਤਾਂ ਆਪਾਂ ਬਾਈ ਫਿਰ ਤਾਂ ਬਾਈ ਅਜੇ ਤਾਂ 10 ਦਿਨਾਂ ਨੂੰ ਕੁਝ ਦੀ ਕੁਝ ਹੀ ਹੋਰ ਜਾਣੀ ਹਨਾ।
ਹਾਂ।
ਇਹ ਤਾਂ ਕਹੂਗੀ ਵੀ ਮੈਨੂੰ ਲੈ ਜਾ ਲੈ ਜਾ ਹੈ।
ਹਾਂ, ਫੈਂਟ ਵੀ 5.5 ਆਉਂਦੀ ਰਹੀ।
ਫੈਟ ਵੀ 5.5 ਆਉਂਦੀ, ਕਿਆ ਬਾਤ ਆ ਬਾਈ। ਬਣਦੇ ਵੀਰੇ ਬਸ। ਲੈ ਵੀ ਮਿੱਤਰੋ, ਫੈਂਟ ਵੀ 5.5 ਆਉਂਦੀ ਹੈ, ਨਹੀਂ ਹੈਗਾ ਕੱਲਾ ਦੁੱਧ ਹੀ ਆ ਕਰਮ ਵਾਲੀ ਦੇ ਥੱਲੇ, ਫੈਂਟ ਵੀ ਆ, ਦੁੱਧ ਵੀ ਆ ਤੇ ਘਿਓ ਵੀ ਆ। ਕਈ ਘਰੇਲੂ ਪਰਿਵਾਰ ਇਹ ਚੀਜ਼ਾਂ ਭਾਲਦੇ ਸੀ, ਸਾਬਿਆ ਫੋਨ ਲਾਉਂਦੇ ਸੀ ਵੀ ਸਾਬੇ ਕੋਈ 22-23 ਕਿਲੋ ਵਾਲੀ ਗਾਂ ਦਿਖਾ ਦੇ ਚੰਦਰਿਆ, ਮਈਆਂ ਹੀ ਦਿਖਾਈ ਜਾਂਦਾ। ਪਿਛਲੇ 3-4 ਦਿਨਾਂ ਤੋਂ ਮਈਆਂ ਤੇ ਕਵਰ ਸੀਗੀ ਵੱਧ, ਹੁਣ ਗਾਵਾਂ ਕਰਾਂਗੇ ਆਪਾਂ, ਕੱਲ ਦਾ ਦਿਨ ਵੀ ਗਾਵਾਂ ਤੇ ਹੀ ਆ ਆਪਣਾ। ਤੇ ਬਾਈ ਐਨੂੰ ਕਰਿਆ ਜੇ ਮਾੜਾ ਜਿਹਾ ਪਿੱਛੋਂ ਤੁਹਾਨੂੰ ਮੈਂ ਦੱਸ ਦਿੰਦਾ, ਕਿਉਂਕਿ ਮੈਂ ਝੁੱਟੀ ਲਾਉਣਾ ਨਾ, 2 ਦਿਨ ਮੱਝਾਂ ਦੀ, 2 ਦਿਨ ਗਾਵਾਂ ਦੀ। ਆਹ ਵੇਖ ਲਓ ਬਾਈ ਲੇਵਾ ਭਾਂਡਾ ਇਹਦਾ ਕਰਮ ਵਾਲੀ ਦਾ, ਓਕੇ ਦੀ ਰਿਪੋਰਟ ਆ ਜਾਵਾਂ। ਅੱਛਾ, 80,000 ਚ ਮੇਰੇ ਭਰਾਵਾਂ ਦਾ ਮਾਣ ਤਾਣ ਕਰਦੀ ਹੁਣ ਆਏ ਗਿਆ ਹੈ, ਅੜੀ ਨਾ ਇਹ ਨਾ ਹੋਵੇ ਕਿ ਉਹਨੂੰ 1000 2000 ਪਿੱਛੇ ਚੰਦਰਿਆ ਮੋੜ ਦੇ।
ਕਰ ਦਿਆਂਗੇ, ਕਰ ਦਿਆਂਗੇ।
ਅੱਛਾ, ਮੈਂ ਇਹ ਬਾਰੇ ਦੱਸੀ ਬਾਈ, ਆ ਸੌਰੀ ਵੈੜ ਬਾਰੇ, ਜਰਸੀ ਬਾਰੇ।
ਵੈੜ ਬਾਰੇ।
ਹਾਂ, ਕਿੰਨੀ ਕੁ ਉਮਰ ਦੀ ਹੋਊਗੀ ਵੱਡੇ ਵੀਰੇ?
ਇਹ ਵੈੜ ਬਈ ਇਹ ਹੈਗੀ ਆ 2 ਸਾਲਾਂ ਦੀ।
2 ਸਾਲਾਂ ਦੀ।
ਹਾਂ, ਨਹੀਂ ਹਲੇ ਬਣੀ ਨਹੀਂ।
ਬਣੀ ਬੁਣੀ ਕੋਈ ਵੀਰੇ? ਟੀਕਾ ਟੂਕਾ ਭਰਾਇਆ ਨਹੀਂ ਹੈ ਵੀਰੇ?
ਨਹੀਂ ਹਲੇ ਨਹੀਂ।
ਅੰਦਰੋਂ ਸਹੀ, ਅਗਲਾ ਚੈੱਕ ਕਰਵਾ ਕੇ, ਅਗਲਾ ਚੈੱਕ ਕਰਵਾ ਕੇ ਜਾ ਸਕਦਾ।
ਹਾਂ, ਉਹ ਸਹੀ ਹੈ। ਹਾਂ, ਲਿਜਾ।
ਠੀਕ ਹੈ ਬਾਈ। ਅੱਛਾ, ਕੱਢੀ ਬਾਹਰ ਨੂੰ ਤੋਰੀ ਵੀਰੇ। ਲੈ ਵੀ ਮਿੱਤਰੋ, ਜਰਸੀ ਨਸਲ ਤੁਹਾਨੂੰ ਦਿਖਾਉਣਾ, ਪੈਂਦੀ ਦਾ ਪੰਜਾਬ ਵਾਲੀ ਕ੍ਰੋਸ ਆ ਥੋੜੀ ਜੀ, ਪਰ ਇੱਕ ਚੀਜ਼ ਤੁਹਾਨੂੰ ਵੇਖਣੀ ਪਊਗੀ ਵੱਛੀ ਦੇ ਵਿੱਚ, ਪੇਟ ਵੱਛੀ ਦਾ ਬਹੁਤ ਜ਼ਿਆਦਾ। ਜਿਹੜੀ ਵੱਛੀ ਪੇਟ ਵਾਲੀ ਹੁੰਦੀ ਆ, ਜਿਹੜੀ ਵੱਛੀ ਦਾ ਢਾਂਚਾ ਮੌਜੂਦਗੀ ਚੰਗੀ ਹੁੰਦੀ ਆ, ਉਹ ਜਦੋਂ ਫਿਰ ਤਿਆਰ ਹੁੰਦੀ ਆ ਨਾ, ਉਦੋਂ ਗੱਲਾਂ ਇਲਾਕੇ ਦੇ ਵਿੱਚ ਹੋ ਜਾਂਦੀਆਂ ਵੀ ਫਲਾਣੇ ਬੰਦੇ ਕੋਲ ਜਰਸੀ ਵਹਿੜ ਆ ਯਾਰ ਬਈ ਲੈ ਕੇ ਆਉਣੀ ਆ, ਕਿਉਂਕਿ ਤਿਆਰ ਚੰਗੀ ਹੋਈ, ਦੁੱਧ ਪਾਵਾਂਗੇ ਡੈਰੀ, ਚਾਰ ਪੈਸੇ ਕਮਾਵਾਂਗੇ। ਆਹ ਮਿੱਤਰੋ ਚੀਜ਼ ਆ ਵੀਰੇ, ਬੰਨਦੇ ਬਸ ਕੋਈ ਨਾ, ਥੋੜਾ ਚੌੜ ਵੱਧ ਕਰਦੀ ਆ ਹਨਾ। ਝੋਲੀ ਬੜੀ ਚੰਗੀ ਹੈ ਨਾ ਬਾਈ?
ਹਾਂ ਹਾਂ।
ਹਾਂ, ਥਣ ਤਾਂ ਨਹੀਂ ਬਾਈ ਐਕਸਟਰਾ ਕੋਈ ਹੈਗਾ?
ਨਹੀਂ ਨਹੀਂ, ਥਣ ਹੈ ਨਹੀਂ ਬਈ, ਚਾਰ ਹੀ ਹੈ।
ਚਾਰ ਹੀ ਆ। ਮਾੜਾ ਜਿਹਾ ਵਿਖਾ ਦਈਏ, ਝੋਲੀ ਖੋਲੀ ਮਾੜੀ ਜਿੰਦੀ। ਵੈਸੇ ਤਾਂ ਦਿਸੀ ਜਾਂਦਾ, ਪਰ ਫਿਰ ਵੀ ਥੋੜੇ ਘੁੱਟੀ ਖੜੀ। ਬੰਨਦੇ ਬੰਨਦੇ ਕੋਈ। ਹਾਂ, ਵੇਖ ਲੈ ਬਾਈ ਇੱਕੋ। ਓਕੇ ਬਾਈ, ਓਕੇ, ਵਿਖਾ ਲੈ। ਬਹੁਤ ਸੋਹਣਾ ਝੋਲੀ ਬੜੀ ਆ ਹਨਾ ਬਾਈ।
ਹਾਂ,
ਬਸ ਕਿੰਨੇ ਦੀ ਦੇਣੀ ਆ ਵੱਡੇ ਵੀਰੇ, ਨਿਬੇੜੀਏ ਕੰਮ ਇਹਦਾ?
ਇਹ 15,000 ਦੀ ਦੇ
ਮੇਰਾ ਮਾਨ ਕਿੰਨਾ ਵੀ ਇੰਨੇ ਦੀ ਲੈ ਜਾ ਬਾਈ, ਐਂ ਕਹਿੰਦੇ 68 ਡੱਪਾ, ਹਾਂ ਤੇ ਨਾ।
ਬਸ 13,000 ਦੀ ਦੇ ਦਿਆਂਗੇ।
ਨਾ ਤੈਨੂੰ ਮੈਂ ਵੀ 10 ਨਹੀਂ ਕਹਿੰਦਾ, 12 ਦੀ ਜਾਣ ਦੇ, ਜਾਣ ਦੇ, ਕੋਲ ਨਹੀਂ ਉਹਦਾ ਬਾਈ, ਸਾਂਭਣੀ ਵੀ ਅਗਲੇ ਨੇ।
ਬਸ
ਅੱਛਾ, ਹੁਣ ਨੰਬਰ ਦੱਸੀ ਕਰਾਂ ਦੇ ਮੈਨੂੰ ਵੀਰੇ।
70096 62972।
70096 62972।
72। ਹਾਂਜੀ, 70096 62972।
ਇੱਕ ਵਾਰੀ ਹੋਰ ਬੋਲ ਦੇ ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਰਾਬਤਾ ਕਾਇਮ। ਦੋ ਜਾਨਵਰ ਬਾਈ ਹੁਣਾਂ ਦੇ ਦਿਖਾਤੇ ਆ ਤੁਹਾਨੂੰ, ਦੋਵਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ ਲੈਤੀ ਆ, ਪ੍ਰੋਪਰ ਜਾਣਕਾਰੀ ਲੈਤੀ ਆ। ਗਾਂ ਕੱਚੀ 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 ਆ ਕੱਲੀ, ਕਿਉਂਕਿ ਜਦੋਂ ਫਲ ਕੱਚਾ ਹੁੰਦਾ ਉਦੋਂ ਸਵਾਦ ਹੋਰ ਹੁੰਦਾ। ਜੇ ਆਪਾਂ ਅੰਬ ਕੱਚਾ ਖਾ ਲਈਏ ਨਾ ਤੇ ਉਹਦਾ ਖੱਟ ਮਿੱਠਾ ਜਿਹਾ ਵੱਧ ਲੱਗਦਾ ਹੁੰਦਾ। ਜਦੋਂ ਉਹ ਪੱਕ ਕੇ ਤਿਆਰ ਹੋ ਜੇ ਫਿਰ ਆਪਾਂ ਚੂਪ ਚੂਪ ਕੇ ਖਾਂਦੇ ਆ ਉਹਨੂੰ, ਫਿਰ ਉਹਦੀ ਗਿੜਕ ਵੀ ਛੱਡਣ ਨੂੰ ਜੀ ਨਹੀਂ ਕਰਦਾ। ਉਸੇ ਤਰ੍ਹਾਂ ਜਦੋਂ ਤਿਆਰ ਹੋ ਗਈ ਨਾ, ਯਕੀਨ ਕਰਿਓ ਤੁਹਾਡਾ ਵੇਚਣ ਨੂੰ ਜੀ ਨਹੀਂ ਕਰਨਾ, ਇੰਨੀ ਸੋਹਣੀ ਤਿਆਰੀ ਕਰਦੀ ਆ ਬਾਈ ਹੁਣੀਆਂ ਦੇ। ਨੰਬਰ ਬਾਈ ਹੁਣਾਂ ਦਾ ਸਕਰੀਨ ਦੇ ਉੱਤੇ ਆ, ਵਧੇਰੇ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਸਕਦੇ ਆ। ਪਿੰਡ ਹਰੀਕੇ ਕਲਾਂ, ਜ਼ਿਲ੍ਹਾ ਮੁਕਤਸਰ ਸਾਹਿਬ ਦਾ ਪਿੰਡ ਆ ਮਿੱਤਰੋ, ਤੇ ਬਾਈ ਦਾ ਘਰ ਐਡਰੈਸ ਪ੍ਰੋਪਰ ਪਹਿਲਾਂ ਵੀਡੀਓ 'ਚ ਦੱਸਿਆ ਹੋਇਆ। ਧੰਨਵਾਦ ਬਾਈ ਸਾਰਿਆਂ ਭਰਾਵਾਂ ਦਾ।